ਓਏ ਪੈਰ ਪੈਰ ਦੇ ਪੈਰ ਦੇ ਕਰਨੇ ਧੋਖੇ, ਅਸਲੀ ਪਿਓ ਦੀ ਅੰਸ਼ ਨਹੀਂ ਹੁੰਦੇ।
ਲੋ ਜੀ, ਟਾਕਾਂ ਨੂੰ ਅੱਗ ਲਾਤੀ ਇਹਨਾਂ ਨੇ।
ਵੇਖੋ ਕਿਵੇਂ ਭੰਗੜੇ ਪੈ ਰਹੇ ਨੇ, ਜੈ ਜੈਕਾਰ
ਤਰਨਤਾਰਨ ਦੇ ਖਿਲਾਫ ਕਰ ਰਹੇ ਆ ਤੇ ਆਪਣੀ ਪਾਰਟੀ ਦਾ ਸੁਧਾਰ ਕੀਤਾ ਜਾਵੇ ਜੀ।
ਵਾਹ ਵਾਹ।
ਮੈਂ ਖਾਸ ਬੀਜੇਪੀ ਦੇ ਕਹਿਣਾ ਚਾਹੁੰਦਾ ਵਾਂ, ਬੀਜੇਪੀ ਨੇ ਜਿਹੜੇ ਤਰਨਤਾਰਨ ਜਿਹੜੇ ਪੁਰਾਣੇ ਬੰਦੇ ਸੀ ਉਹਨਾਂ ਨੂੰ ਛੱਡ ਕੇ ਨਵੇਂ ਬੰਦਿਆਂ ਨੂੰ ਨਾਲ ਅੱਗੇ ਲਗਾਇਆ ਵਾ, ਉਹਨਾਂ ਕਰਕੇ ਬੀਜੇਪੀ ਵਾਲੇ ਬਹੁਤ ਡਾਊਨ ਜਾ ਰਹੀ ਤਰਨਤਾਰਨ ਦੇ ਵਿੱਚ। ਮੈਂ ਬੀਜੇਪੀ ਅੱਗੇ ਬੇਨਤੀ ਕਰਦਾ ਵਾਂ ਕਿ ਤਰਨਤਾਰਨ ਦੇ ਬੰਦੇ ਜਿਹੜੇ ਚੁਣਨੇ ਆ ਨਾ, ਉਹਨਾਂ ਨੂੰ ਹਿੰਦੂ ਸਿੱਖ ਕਰਕੇ ਨਾ ਚੁਣੋ, ਮੁਸਲਮਾਨ ਕਰਕੇ ਨਾ ਚੁਣੋ, ਉਹਨਾਂ ਨੂੰ ਤਾਂ ਆਪਣੀ ਵੋਟ ਕਰਕੇ ਚੁਣੋ।
ਤੇ ਚਲੋ, ਸਰਦਾਰ ਹਰਮੀਤ ਸਿੰਘ ਸੰਧੂ।
ਇਸ ਕਰ ਹਰਮੀਤ ਸਿੰਘ ਸੰਧੂ ਨੂੰ ਲੋਕਾਂ ਨੂੰ ਇਸ ਚਾਅ ਚੜ੍ਹ ਗਿਆ ਵਾ, ਹਰਮੀਤ ਸਿੰਘ ਸੰਧੂ ਜਿੱਤਿਆ ਵਾ ਔਰ ਇਹ ਬਕਾਇਦਾ ਚੌਥੀ ਵਾਰ ਜਿੱਤਿਆ ਹਰਮੀਤ ਸਿੰਘ ਸੰਧੂ। ਇਹ ਹਰਮੀਤ ਸਿੰਘ ਸੰਧੂ ਨੇ ਲੋਕਾਂ ਦੇ ਕੰਮ ਕਰਨੇ ਨੇ। ਹਰਮੀਤ ਸਿੰਘ ਸੰਧੂ ਨਹੀਂ ਜਿੱਤਿਆ, ਇਹ ਲੋਕ ਜਿੱਤੇ ਨੇ।
ਇਹ ਤੁਸੀਂ ਕੀ ਸਮਝਦੇ ਕਿ ਇਹਨਾਂ ਦੇ ਮੂੰਹ ਨੂੰ ਵੋਟ ਪਈ ਆ ਜਾਂ ਪਾਰਟੀ ਦੇ ਮੂੰਹ ਨੂੰ ਵੋਟ ਪਈ ਆ?
ਬਿਲਕੁਲ ਜੀ, ਬਿਲਕੁਲ।
ਹਰਮੀਤ ਸਿੰਘ ਦੇ ਮੂੰਹ ਨੂੰ ਵੋਟ ਪਈ ਆ, ਪਾਰਟੀ ਨੂੰ ਵੀ ਵੋਟ ਪਈ ਆ। ਹਰਮੀਤ ਸਿੰਘ ਦੇ ਮੂੰਹ ਨੂੰ ਬਾਹਰ ਕੇ ਪਈ ਆ ਤੇ ਹਰਮੀਤ ਸਿੰਘ ਲੋਕਾਂ ਨਾਲ ਪਿਆਰ ਕਰਦਾ ਵਾ।
ਦੇਖੋ, ਇੰਨਾ ਮੁਕਾਬਲਾ ਹੋਣ ਦੇ ਬਾਵਜੂਦ, ਇੰਨੇ ਦੇਖੋ ਸੈਂਟਰ ਦੇ ਮਿਨਿਸਟਰ ਤੱਕ ਹਰ ਪਾਸੇ ਆ ਕੇ ਬਹਿ ਗਏ ਜੀ, ਉਹਦੇ ਬਾਵਜੂਦ ਬੜੀ ਸ਼ਾਨ ਦੇ ਨਾਲ ਜਿੱਤ ਹੋਈ ਆ।
ਦੇਖੋ
ਬਾਰਾਂ ਹਜ਼ਾਰ ਜਿੱਤ ਜਿਹੜੀ ਆ, ਬਾਰਾਂ ਹਜ਼ਾਰ ਪੰਜ ਸੌ ਜਿੱਤ ਕੋਈ ਆਮ ਜਿੱਤ ਨਹੀਂ ਹੈਗੀ ਔਰ ਬੜੀ ਸ਼ਾਨ ਦੇ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਔਰ ਆਮ ਆਦਮੀ ਪਾਰਟੀ ਜਿੱਤੀ ਆ ਜੀ।
ਬਾਰਾਂ ਹਜ਼ਾਰ ਪੰਜ ਸੌ।
ਧੰਨਵਾਦ ਜੀ।
ਇਸ ਟਾਈਮ ਹਾਲੇ ਜਿੱਤ ਜਿੱਤਣ ਤੋਂ ਬਾਅਦ ਮੱਥਾ ਟੇਕਣ ਗਏ ਕਿ ਨਹੀਂ ਅਜੇ?
ਤਰਨ ਤਾਰਨ ਦੇ ਵਿੱਚ ਜਾ ਜਾ ਰਹੇ ਤਰਨ ਤਾਰਨ ਦੇ ਵਿੱਚ ਜਿਹੜੀਆਂ ਵਾਰਡਾਂ ਨਾ, ਜਿਹੜੀਆਂ ਵਾਰਡਾਂ ਵੀਹ ਵਾਰਡ ਸੱਤ ਅੱਠ ਨੌਂ ਦਸ ਵਾਰਡ, ਜਿੰਨੀਆਂ ਵਾਰਡਾਂ ਦੀ ਮਿਹਨਤ ਕੀਤੀ ਹੈ ਨਾ ਹਰਮੀਤ ਸਿੰਘ ਦੇ ਬੰਦਿਆਂ ਨੇ, ਮਿਹਨਤ ਬਹੁਤ ਕੀਤੀ ਆ।
ਨਹੀਂ, ਬਸ ਆ ਰਹੇ ਆ, ਉਹਨਾਂ ਦੀ ਵੇਟ ਕਰ ਰਹੇ ਆ ਜੀ।
ਔਰ ਇਸ ਕਰਕੇ ਉਹਨਾਂ ਦਾ ਜਿਹੜਾ ਜਿੱਤ ਨਾ ਜਿਹੜੀ, ਉਹਨਾਂ ਸਿਰ ਤੇ ਸਿਹਰਾ ਵਾ ਜਿਨ੍ਹਾਂ ਲੋਕਾਂ ਨੇ ਵਾਰਡਾਂ ਵਿੱਚ ਲੋਕਾਂ ਨੇ ਮਿਹਨਤ ਕੀਤੀ ਆ ਔਰ ਤਰਨਤਾਰਨ ਤੇ ਹਰਮੀਤ ਸਿੰਘ ਨੂੰ ਜਿਤਾਇਆ ਵਾ।
Very good.
ਸਰਦਾਰ ਹਰਮੀਤ ਸਿੰਘ ਇੱਧਰ ਆਓ ਜੀ, ਲੱਗ ਗਿਆ ਜੀ, ਇੱਧਰ ਨਾਰੇ।
ਆਓ ਜੀ ਆਓ।
ਓਏ ਪੈਰ ਪੈਰ ਦੇ ਪੈਰ ਦੇ ਕਰਨੇ ਧੋਖੇ, ਅਸਲੀ ਪਿਓ ਦੀ ਅੰਸ਼ ਨਹੀਂ ਹੁੰਦੇ।
ਉਹਨਾਂ ਦਾ ਸਵਾਗਤ ਕਰਨ ਲਈ ਬਿਲਕੁਲ ਤਿਆਰ ਬਰ ਤਿਆਰ ਖੜੇ ਨੇ। ਨਵੀਂ ਬਣੀ ਐਮਐਲਏ ਹਰਮੀਤ ਸਿੰਘ ਸੰਧੂ, ਉਹਨਾਂ ਦਾ ਕਾਫਲਾ ਬਿਲਕੁਲ ਨਜ਼ਦੀਕ ਆ ਗਿਆ।
ਹਰਮੀਤ ਸਿੰਘ ਜਿੰਦਾਬਾਦ। ਕੌਣ ਜਿੱਤਿਆ ਜੀ?
ਹਰਮੀਤ ਸਿੰਘ
ਸੰਧੂ। ਕੌਣ ਜਿੱਤਿਆ ਜੀ?
ਹਰਮੀਤ ਸਿੰਘ ਸੰਧੂ, ਹਰਮੀਤ ਸਿੰਘ ਸੰਧੂ।
ਕੌਣ ਜਿੱਤਿਆ ਜੀ?
ਐਮਐਲਏ ਹਰਮੀਤ ਸਿੰਘ ਸੰਧੂ ਦੀ ਜਿੱਤ ਹੋ ਗਈ ਆ। ਉਹਨਾਂ ਦਾ ਸਵਾਗਤ ਕਰਨ ਲਈ ਸ਼ਹਿਰ ਦੇ ਨਿਵਾਸੀ ਖੜੇ ਨੇ। ਲਓ, ਹੁਣ ਆਤਿਸ਼ਬਾਜ਼ੀ ਕਰਨ ਲੱਗੇ ਨੇ। ਬੋਲੋ ਬੋਲੋ, ਲਾਓ ਲਾਓ।